ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ, ਕਿਤੇੋਂ ਵੀ ਖਰੀਦਦਾਰੀ ਕਰਦੇ ਜੇ, ਫਰਜ਼ ਸਮਝ ਕੇ ਆਪਣਾ ਦੋ ਟਾਈਮ ਲਾਜ਼ਮੀ ਤਸੱਲੀ ਕਰਨਾ ਫਰਜ਼ ਬਣਦਾ, ਕਿਉਂਕਿ ਪੈਸੇ ਲਾਉਣੇ ਤੁਸੀਂ। ਜੇ ਕੋਈ ਦੂਰ ਬੈਠਾ ਹੈ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰ ਸਕਦਾ ਹੈ, ਜੇ ਕੋਈ ਨੇੜੇ ਵਾਲਾ ਤੇ ਆ ਕੇ ਹੱਥੀਂ ਚਵਾਈ ਕਰ ਸਕਦਾ, ਕਿਉਂਕਿ ਕੋਈ ਵੀ ਪਿੱਛੇ ਲਾਮੇ ਵਾਲੀ ਗੱਲ ਨਾ ਰਹਿ ਜੇ। ਪਹੁੰਚਿਆ ਸ਼ਹਿਰ ਚਾਟੀਵਿੰਡ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਸੱਜਣੋ। ਬਾਈ ਜਿੰਦੇ ਦੇ ਫਾਰਮ ਤੇ ਪਹੁੰਚੇ ਆ ਸੱਜਣੋ। ਅੱਜ ਕਿਆ ਬਾਤ ਹੈ, ਅੱਜ ਤੇ ਰਿਕਾਰਡ ਪਿਛਲੇ ਵੀ ਸਾਰੇ ਅਗਲੇ ਪਿਛਲੇ ਤੋੜ ਹੀ ਦਿੱਤੇ ਆ। ਚੰਗੇ ਟੌਪ ਟੌਪ ਦੇ ਨਗੀਨੇ ਲਏ ਆ ਸੱਜਣੋ। ਜਾਣਕਾਰੀ ਲੈਨੇ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਊਗਾ। ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ। ਬਾਈ ਜਿੰਦਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਦਰਪੁਰੀਆ ਸਾਹਿਬ।
ਮਹਾਰਾਜ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਚੜ੍ਹਦੀ।
ਠੀਕ ਹੈ ਜੀ। ਤੇ ਅੱਜ ਤੇ ਫਿਰ
ਨਗੀਨਾ ਹੀ ਆ।
ਨਗੀਨੇ ਹੀ ਕਹਿ ਰਹੀ। ਵਾਹ, ਜੇ ਇਹਨੂੰ ਨਹੀਂ ਕਹਿਣਾ ਤੇ ਕਿਹਨੂੰ ਕਹਿਣਾ ਹੈ, ਹੈ ਨਾ?
ਇਹ ਵੀ ਇਹ ਗੱਲ ਸਹੀ ਹੈ।
ਹੈ ਨਾ, ਚੀਜ਼ ਨੂੰ ਚੀਜ਼ ਕਹਿਣਾ ਚਾਹੀਦਾ, ਪੈਸੇ ਲਾਏ ਹੁੰਦੇ ਆ ਤੇ।
ਹਾਂਜੀ। ਹਾਂ ਸੰਧੂ ਸਾਹਿਬ, ਅੱਗੇ ਫੁਲਕਾਰੀ ਪਾਉਂਦੇ ਹੋਣੇ ਆ ਸਿੱਧੀ, ਤੇ ਉਹ ਐਂ ਲੱਗਦਾ ਜਿਵੇਂ ਡਾਂਗ ਤੇ ਲੀੜਾ ਪਾਇਆ ਹੁੰਦਾ, ਨਹੀਂ ਆਈ ਇੱਥੇ ਤੇ ਮੈਂ ਟੇਢੀ ਕਰਕੇ ਪਾ ਦਿੱਤੀ।
ਹਾਂ ਵਾਹ ਵਾਹ, ਚੱਲ ਕੋਈ ਗੱਲ ਨਹੀਂ, ਐਡਰੈਸ ਕਰਾਈਏ ਨੋਟ।
ਐਡਰੈਸ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ,
ਹੂੰ ਹਾਂ
ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਪੈਂਦਾ ਆਪਣਾ ਗਰਵਾਲੀ, ਮਸ਼ਹੂਰ ਚਾਟੀ ਵੜਨਾ ਜੀ।
ਹੂੰ ਜੀ, ਮੋਬਾਈਲ ਨੰਬਰ
ਹਾਂਜੀ, ਮੋਬਾਈਲ ਨੰਬਰ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਆ। ਤੇ ਸ਼ੁਰੂਆਤ ਕਰੀਏ ਹੁਣ ਤੋਹਫੇ ਤੋਂ, ਹਨਾ?
ਤੋਹਫੇ ਤੋਂ ਜੀ, ਤੋਹਫੇ ਤੋਂ।
ਵਾਹ ਬਾਈ ਜਿੰਦਾ ਜੀ, ਕਿੰਨਾ ਦੁੱਧ ਹੋਊਗਾ ਪੱਕਾ?
ਇਹਦੇ ਕੋਲ ਜਿਹੜਾ ਵੀਰ ਜੀ ਅੱਜ ਸੂਈ ਨੂੰ ਤੀਜਾ ਦਿਨ ਆ,
ਹਾਂ
ਲੀਟਰ ਮਾਰ ਲਿਆ ਕੋਈ ਕੰਡੇ ਦੇ ਧਰਾਲੇ, ਪੰਜੀ ਕਿਲੋ ਬੋਲਾ ਤਿਆਰ ਆ, ਪੱਚੀ ਕਿਲੋ ਦੁੱਧ ਤਿਆਰ ਆ।
ਠੀਕ ਆ, ਪੱਚੀ ਕਿਲੋ ਬੜੇ ਆਰਾਮ ਨਾਲ, ਜਿਹੜਾ ਮਰਜ਼ੀ ਕੋਈ ਆ ਜੇ ਤਸੱਲੀਆਂ ਕਰੇ।
ਹਾਂਜੀ, ਕੱਚਾ। ਮੈਂ ਨਾ ਯਾਰ ਆਫਰ ਆ, ਤਸੱਲੀਆਂ ਕਰੇ
ਜਦੋਂ ਤਸੱਲੀ ਮੰਨਦੀ ਹੋ ਗਈ ਨਾ ਉਹ ਹਾਂ ਠੀਕ ਆ,
ਦਲੇਰ ਜੀ, ਤਸੱਲੀ ਉਹਦੀ, ਪੈਸੇ ਮੇਰੇ, ਪੈਸੇ ਮੈਂ ਮੰਗਣੇ ਆ, ਤਸੱਲੀ ਉਹਨੇ ਕਰਨੀ।
ਸਹੀ ਗੱਲ ਆ।
ਹਾਂਜੀ, ਮੈਂ ਨਾ
ਤੇ ਥਣ ਥੁਣ ਬਹੁਤ ਚੰਗਾ, ਧਾਰਾਂ ਧੁਰਾਂ ਆਪਾਂ ਮਰਵਾ ਕੇ ਦਿਖਾ ਦਾਂਗੇ ਤੇ ਪਹਿਲਾਂ ਮਰਵਾਉਣੀਆਂ।
ਮੈਂ ਨਾ ਲੋੜ ਹੀ ਨਹੀਂ ਪੈਣੀ ਤੇ
ਅੱਛਾ, ਇੰਨੀ ਚਵਾਈ ਚੰਗੀ ਆ। ਮਗਰ ਵੱਛੀ ਆ ਗਈ।
ਸਾਰੀ ਹੱਥੀ ਚਵਾਈ ਆ ਜੀ। ਮਗਰ ਵੱਛੀ ਆ ਗਈ, ਵੱਛੀ ਮਾਂ ਨੂੰ ਗਾਂ।
ਹਾਂ, ਇਹ ਜਰਸੀ ਪਿਓਰ ਵੱਛੀ ਆ ਤੇ ਜਿਹੜੀ ਗਾਂ ਹੈ ਉਹ ਨਾਲ ਕ੍ਰਾਸ ਐਚ ਐਫ ਦਾ ਤੇ ਜਰਸੀ ਆ, ਹਨਾ?
ਹਾਂਜੀ ਹਾਂਜੀ, ਮੂੰਹੋਂ ਛੇ ਦੰਦ, ਮੂੰਹੋਂ ਛੇ ਦੰਦ, ਜਾਂ ਉੱਗੇ ਵੀ ਹੋਣਗੇ ਜਵਾਨ ਵਾਲੇ ਤਾਂ ਵੀ ਦੇਣਦਾਰ ਹੋਵਾਂਗੇ, ਆਉਣ ਜਾਣ ਦਾ ਕਿਰਾਇਆ ਦਾਂਗੇ।
ਅੱਛਾ ਹੂੰ ਹਾਂ ਠੀਕ ਆ, ਤੋਰ ਗਏ।
ਤੋਰੀਏ
ਲਓ ਸੱਜਣੋ, ਤੋਰਾ ਤਾਰਾ ਤੁਹਾਨੂੰ ਕਰਵਾਉਣੇ ਚੈੱਕ। ਚੰਗੀ ਆ ਵੈੜ, ਜਿੰਨੀ ਵੀ ਹੈਗੀ ਸਿਰਾ ਚੀਜ਼ ਲਿਆਂਦੀ ਆ। ਲਓ ਜੀ, ਕਿਆ ਬਾਤ ਹੈ। ਇਹ ਕ੍ਰੋਸ ਅੰਗ ਦੇ ਵਿੱਚ ਐਚ ਐਫ ਤੇ ਜਰਸੀ ਦਾ ਕ੍ਰੋਸ ਜੇ, ਠੀਕ ਆ।
ਕ੍ਰੋਸ ਆ ਗਿਆ ਜੀ।
ਹਾਂ ਤੋਰ ਦਿਓ। ਜਿਹੜੀ ਵੱਛੀ ਪਾਈ ਮਗਰ ਨਾ, ਉਹ ਪਿਓਰ ਜਰਸੀ ਆ ਗਈ। ਨਾੜਾ ਨੂੜਾ ਵੇਖੋ, ਆਪ ਹੀ ਵੇਖ ਲਓ, ਕਰਮਾਂ ਵਾਲੀ ਦਾ ਲੇਵਾ। ਲਓ ਜੀ, ਜਿੰਦੀ ਰਵੇ ਹੈ।
ਸੰਧੂ ਸਾਹਿਬ, ਰੱਸੀਆਂ ਰੁੱਸੀਆਂ ਤੇ ਆਪ ਹੀ ਪਾਈ ਦੀਆਂ ਉੱਥੇ, ਕਰਮ ਵਾਲੀਆਂ ਖੁੱਲੀਆਂ ਰਹਿੰਦੀਆਂ, ਫਾਰਮ ਵਾਲੀ ਹੈ।
ਫਾਰਮ ਵਾਲੀ ਆ ਨਾ? ਹਾਂ, ਪਿਓਰ ਫਾਰਮ ਵਾਲੀ ਵੈੜ ਆ। ਲੈ ਆ ਭਾਈ। ਨਹੀਂ, ਓਕੇ ਰਿਪੋਰਟ ਆ, ਨਹੀਂ ਸ਼ੱਕ, ਬਿਲਕੁਲ ਸਿਰਾ ਚੀਜ਼ ਐ ਕੀ ਲੱਭੀ।
ਕੋਈ ਸ਼ੱਕ ਹੋਵੇ
ਲਓ ਜੀ।
ਮਾੜਾ ਜਿਹਾ ਕਰਦੀ ਤਾਂ ਪੂਜਾ
ਹਾਂ, ਚੱਲ ਕੋਈ ਨਹੀਂ, ਮਗਰੋਂ ਕਰ ਦਿਓ।
ਵੇਖੋ ਮਾੜਾ ਜਿਹਾ।
ਹੂੰ ਲਓ ਜੀ, ਥਾਣ ਬਹੁਤ ਚੰਗਾ ਲੱਗਾ ਸੱਜਣੋ।
ਮਾੜਾ ਹੱਥੀ ਚਵਾਈ ਵਾਲਾ ਵੀਰ ਜੀ, ਕੋਈ ਇਹ ਵੀ ਨਾ ਆਖੇ
ਫਾਰਮ ਵਾਲੀ ਆ, ਜਿਹੜੇ ਫਾਰਮ ਵਾਲੇ ਵੀਰ ਲੱਭਦੇ ਫਿਰਦੇ ਆ ਨਾ, ਉਹ ਡੇਰੀ ਨਾ ਲਾਇਓ, ਕਿਉਂਕਿ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਚੀਜ਼ ਇੱਕ ਵਾਰ ਜਿਹੜਾ ਤੋਹਫਾ ਕੋਈ ਚੰਗਾ ਨਿਗਾਹ ਇੱਕ ਵਾਰ ਹੀ ਚੜਦਾ। ਠੀਕ ਹੈ ਜੀ। ਤੇ ਜਿਹੜੀ ਰੇਟ ਦੀ ਗੱਲ ਕਰੀਏ, ਉਹ ਫੋਨ ਤੇ ਹੋ ਜੂ ਬਾਈ ਜੀ?
ਵੀਰ ਜੀ, ਚੰਗੀ ਚੀਜ਼ ਦਾ ਮੁੱਲ ਚੰਗਾ ਹੀ ਹੋਣਾ।
ਹੋਣਾ, ਸਹੀ ਗੱਲ ਹੈ
ਹਾਂਜੀ, ਫੋਨ ਲੱਖੋਂ ਬਾਹਰ ਵਾਲਾ ਜੀ ਫੋਨ ਨੰਬਰ।
ਜੀ।
ਹਾਂ, ਨਗੀਨਾ ਲੱਖੋਂ ਬਾਹਰ ਵਾਲਾ ਜੀ।
ਹੂੰ ਲਓ ਜੀ ਸੱਜਣੋ।
ਤੇ ਕੋਈ ਗੱਲ ਨਹੀਂ, ਕੋਈ ਆਵੇ ਭੈਣ ਭਰਾ ਫੋਨ ਲਾਵੇ, ਕਰ ਲਾਂਗੇ।
ਹੂੰ
ਡੇਢ ਤੋਂ ਅੰਦਰ ਹੀ ਆ ਤੇ ਲੱਖੋਂ ਬਾਹਰ ਹੀ ਹੈ ਜੀ।
ਹਾਂ, ਮੋੜਨਾ ਨਹੀਂ, ਹਾਂ, ਦੇ ਦੇਣਾ ਹੈ ਸੌਦਾ, ਮੋੜਨ ਵਾਲਾ ਨਹੀਂ ਕੰਮ ਕਰਨਾ।
ਮੋੜਨਾ ਨਹੀਂ ਸੰਧੂ ਸਾਹਿਬ, ਦੇ ਦਾਂ। ਨਹੀਂ ਜੀ ਨਹੀਂ, ਕੋਈ ਸ਼ੱਕ ਹੋਵੇ ਕੋਈ ਵੱਛੀ ਤੇ ਇਹ ਦੱਸ ਦੋ, ਫੁਲਕਾਰੀ ਲਾ ਕੇ ਪਿੰਡਾ ਪੁੰਡਾ ਵਿਖਾ ਦੋ, ਵੀ ਇਹ ਨਾ ਆਖੇ ਵੀ ਲਿੱਸੀ ਮਾੜੀ ਨਾ ਕਹਦੇ ਕੋਈ।
ਠੀਕ ਹੈ ਜੀ, ਚਲੋ। ਹੂੰ ਹਾਂ, ਲਿੱਸੀ ਮਾੜੀ ਹੈ ਨਾ, ਸ਼ੌਂਕ ਨਾਲ ਪਾਈ ਵੈਸੇ ਫੁਲਕਾਰੀ ਆਮ ਤੌਰ ਤੇ।
ਹਾਂ
ਲਓ ਸੱਜਣੋ, ਤੇ ਚੀਜ਼ ਓਕੇ ਰਿਪੋਰਟ ਆ, ਸ਼ੌਂਕ ਨਾਲ ਪਾਈ ਆ।
ਹਾਂ
ਲੇਵਾ ਤੇ ਤੁਹਾਨੂੰ ਦੇਖ ਹੀ ਲਿਆ ਤਾਂ ਪੰਡ ਲੇਵੇ ਦੀ ਲਾਈ ਫਿਰਦੀ ਆ।
ਵੀਰ ਜੀ, ਇਹ ਮੋਬਾਇਲ ਮੋਬਾਇਲ ਤੇ ਟਾਈਮ ਵਿਖਾ ਦਈਏ ਮਾੜਾ ਜਿਹਾ।
ਇਹ ਇਹ ਹਾਂ, ਲਓ ਦਿਖਾ ਦਿਓ ਜੀ। ਕੀ ਟਾਈਮ ਹੋ ਗਿਆ ਜੀ? ਇੱਕ ਇੱਕ ਵੱਜ ਗਿਆ।
ਬਾਰਾਂ ਤਰਵੰਜਾ। ਹਾਂਜੀ,
ਲਓ ਸੱਜਣੋ, ਇੱਕ ਵੱਜ ਗਿਆ ਜੀ। ਤੇ ਇਹ ਦਿਨੇ ਕਿੰਨੇ ਵਜੇ ਦੀ ਚਵਾਈ ਆ?
ਇਹ ਵੀ ਜੀ ਕੋਈ ਆਪਣੀ ਆਵੇ, ਸਾਡੇ ਤੇ ਨਾ ਡਿਪੈਂਡ ਕਰੇ ਵੀ ਅਸੀਂ ਵੀ ਕਿੰਨੇ ਵਜੇ ਚੋਈ ਆ।
ਹਾਂ ਹਾਂ,
ਆਪਣੀ ਦੋ ਟਾਈਮ ਚੋਈ, ਜਿਹੜੇ ਟਾਈਮ ਸ਼ਾਮਾਂ ਨੂੰ ਖਾਲੀ ਕਰੂ ਉਸੇ ਟਾਈਮ ਸਵੇਰੇ ਚੋਈ।
ਨਹੀਂ ਵੈਸੇ ਆਈਡੀਆ ਕਿੰਨੇ ਕੁ ਵਜੇ ਦੀ ਚਵਾਈ?
ਆਈਡੀਆ ਵੀ ਜੀ ਪੰਜ ਵਜੇ।
ਪੰਜ ਵਜੇ ਚਵਾਈ ਹੁੰਦੀ ਆ ਤੇ ਪੰਜ ਵਜੇ ਸ਼ਾਮ ਨੂੰ ਹੋਣੀ ਆ।
ਹਾਂਜੀ, ਪੰਜ ਤੋਂ ਪੰਜ ਹੈ ਜੀ।
ਲਓ ਸੱਜਣੋ, ਸ਼ਹਿਰ ਦੀ ਜਿਹੜੀ ਡੇਅਰੀਆਂ ਦੀ ਚਵਾਈ ਆ ਨਾ, ਪੰਜ ਤੋਂ ਪੰਜ ਆ, ਤੇ ਚੀਜ਼ ਵੇਖ ਲਓ ਤੁਸੀਂ ਆਪੇ ਹੀ। ਇਹ ਸ਼ਾਮ ਨੂੰ ਬਾਈ ਜਿੰਦਾ ਜੀ ਹੋਰ ਕਿੰਨੀ ਕੁ ਬਣ ਜੂਗੀ?
ਮੈਂ ਨਾ ਫਸ ਜਾਂਦੀ ਹੈ ਜੀ ਵਿੱਚ ਵੈੜ ਆ, ਇਹ ਤੇ ਫੈਕਟਰੀ ਹੈ ਜੀ, ਤੁਰਿਆ ਨਹੀਂ ਜਾਣਾ ਵੱਛੀ ਤੋਂ।
ਅੱਛਾ, ਤੁਰਿਆ ਨਹੀਂ ਜਾਣਾ ਤੂੰ। ਠੀਕ ਆ। ਤੇ ਪੱਚੀ ਕਿਲੋ ਦੁੱਧ ਆ, ਰਿਕਾਰਡ ਤੋਰਮਾ ਹੈ।
ਦੂਜਾ ਦਿਨ, ਦੂਜਾ ਦਿਨ, ਦੂਜਾ ਦਿਨ।
ਇਹ ਕਿੰਨਾ ਕੁ ਮਾਲਕਾਂ ਨੇ ਦੁੱਧ ਦੱਸਿਆ ਹੋਊਗਾ?
ਉਹ ਆਪਣੇ ਕਹਿਣ ਦੇ ਮੁਤਾਬਕ ਪਹਿਲਾਂ ਨੇ ਤੇ ਪੰਜੀ ਕਿਲੋ ਦਿੱਤਾ, ਹੁਣ ਵੇਖੋ ਕਰ ਜੂ, ਕਰ ਜੂ, ਕਰਨਾ ਵੀ ਚਾਹੀਦਾ।
ਹਾਂ, ਤੀਹ ਕਿਲੋ ਕਰ ਜੂ, ਤੀਹ ਕਿਲੋ ਚਾਹੀਦਾ ਇਹਨੂੰ ਹਨਾ। ਜੇ ਪੱਚੀ ਹੋਣੇ ਨਾ, ਇਹ ਕੱਚਾ ਦੁੱਧ ਹੀ ਗਿਣ ਸਕਦੇ ਆ।
ਏਡੀ ਚੀਜ਼ ਆ, ਕੱਚਾ ਦੁੱਧ ਆ ਜੇ ਵੱਛੀ ਦਾ ਮੈਲਾ ਮੂਲਾ ਚੱਲਣਾ।
ਹਾਂ ਹਾਂ, ਲਓ ਜੀ, ਠੀਕ ਆ, ਆ ਜਾਓ ਜੀ ਦੂਸਰੇ ਨੰਬਰ ਤੇ ਦਿਖਾ।
ਹਾਂਜੀ, ਤੇ ਇੱਕ ਵਾਰੀ ਵੱਛੀ ਵਿਖਾਈ।
ਲਓ ਜੀ, ਲਓ ਸੱਜਣੋ, ਵੱਛੀ ਦੀ ਫੇਸ ਕੁਆਲਿਟੀ ਦਿਖਾ ਦਿਓ, ਅੱਖ ਵੇਖੋ ਵੱਛੀ ਦੀ, ਕਿਆ ਬਾਤ ਹੈ। ਪਿਓਰ ਜਰਸੀ ਵੱਛੀ ਆ।
ਅੱਖ ਵੇਖੋ ਵੀਰ ਜੀ।
ਹਾਂ, ਅੱਖ ਮੋਟੀ ਆ, ਨਹੀਂ ਪਿਓਰ ਚ ਆ ਗਈ ਹੈ ਨਾ ਵੱਛੀ ਦੀ।
ਹੂੰ ਹੂੰ ਹੂੰ।
ਨਾਲ ਹੀ ਉੱਥੇ ਹੀ ਖੋਲਿਆ ਜਾਨ ਨਿਕਲ ਗਈ, ਠੀਕ ਆ ਹੁਣ ਰਹਿਣ ਦੋ। ਬੱਚੇ ਦਾ ਬਾਲਾ ਕਰਦੀ ਹੈ। ਲਓ ਜੀ, ਨਾੜਾਂ ਨੂੜਾਂ ਵੇਖ ਲਓ ਕਰਮਾਂ ਵਾਲੀ ਦੇ ਲੇਵੇ ਤੇ। ਤੇ ਅੱਗੇ ਹਾਂ
ਦਲੇਰ ਜੀ, ਜਿਹੜੀ ਮੁੱਲ ਕਰ ਹੀ ਦਈਏ, ਕੋਈ ਆਖੇ ਪਤਾ ਨਹੀਂ ਕੀ ਸੱਪ ਕੱਢ ਲਿਆ, ਸਵਾ ਲੱਖ ਰੁਪਈਆ ਮੁੱਲ ਹੈ, ਜਿੰਨੇ ਦੀ ਵੱਛੀ ਉਹ ਕਰ ਜਿੰਨੇ ਕਰਨਾ
ਹਾਂ ਜਿੰਨਾ ਵੀ ਇਹ ਚੋਂ ਖੁੱਲਾ ਮਾਨ ਕਰਨਾ ਏ, ਜਿੰਨਾ ਵੀ ਕਿਹੜਾ ਜੀ ਕਰੇ।
ਲੱਖੋਂ ਅੰਦਰ ਵਾਲਾ ਫੋਨ ਨਾ ਲਾਵੇ,
ਹਾਂ, ਜਿੰਨਾ ਵੀ ਜੀ ਕਰੇ ਸੱਜਣੋ, ਲੱਖੋਂ ਅੰਦਰ ਨਹੀਂ ਲੱਖੋਂ ਬਾਹਰ। ਇਹ ਸਵਾ ਲੱਖ ਮੁੱਲ ਕੀਤਾ ਏ, ਇਹ ਚੋਂ ਅੱਜ ਅਸਾਂ ਇੱਕ ਰੁਪਈਆ ਨਹੀਂ ਘਟਾਉਣਾ।
ਲੱਖੋਂ ਵਾਲਾ ਫੋਨ ਨਾ। ਹਾਂ ਹਾਂ
ਜਿੰਨਾ ਅਗਲੇ ਦਾ ਮਨ ਕਰਦਾ ਖੁੱਲਾ ਮਾਨ ਜਿਹੜਾ ਕਰਾ ਲੇ, ਜਿੰਨੇ ਦਾ ਜੀ ਕਰਦਾ ਫੋਨ ਜ਼ਰੂਰ ਲਾਵੇ, ਠੀਕ ਆ।
ਲਾ ਲਾ। ਹੂੰ ਜਿੱਥੇ ਮਰਜ਼ੀ ਤੇਰੇ ਚੁੱਕ ਚੁੱਕ ਕੇ ਸੰਧੂ ਸਾਹਿਬ ਪੈਰ ਰਖਾਈ ਜਾ ਕੇ, ਉਹੋ ਜਿਹੀ ਗੱਲ ਨਹੀਂ ਵੱਛੀ।
ਇਹ ਨਹੀਂ, ਹਾਂ ਸਹੀ ਗੱਲ ਹੈ,
ਹਾਂ, ਦੋਵਾਂ ਪਾਸੇ ਬਹਿ ਕੇ ਚਵਾਈ ਹੁੰਦੀ ਹੈ।
ਠੀਕ ਆ। ਦੂਜ
ਇਹ ਵੀ ਜੀ
ਤੋਕੜ ਗੱਭਣ ਕਿੰਨੇ ਚਿਰ ਦੀ?
ਤੋਕੜ ਗੱਭਣ ਆ, ਪੰਜ ਕਿਲੋ ਦੁੱਧ ਆ, ਤਿੰਨਾਂ ਮਹੀਨਿਆਂ ਦੀ ਗੱਭਣ ਆ।
ਹੂੰ, ਤਿੰਨਾਂ ਦੀ, ਠੀਕ ਆ।
ਹਾਂਜੀ, ਚੈੱਕ ਪਾਸ ਆਪਣੀ ਤਸੱਲੀ ਸਿਰਾ ਹੀ।
ਚੈੱਕ ਪਾਸ ਹੈ ਨਾ? ਓਕੇ। ਚੋਣ ਓਕੇ ਆ, ਠੀਕ ਆ। ਸਿਰਾ। ਲਓ ਸੱਜਣੋ, ਤੋਕੜ ਗੱਭਣ।
ਸੰਧੂ ਸਾਹਿਬ, ਅਸੀਂ ਵੀ ਘਰੋਂ ਪੈਸੇ ਲਾ ਕੇ ਲਿਆਉਣੇ, ਅਸੀਂ ਮਾੜੀ ਚੀਜ਼ ਥੋੜਾ ਲੈਣੀ, ਗਾਂਹ ਪਰਚੇਜ ਕਰਨੀ ਹੁੰਦੀ ਗਾੜੀ।
ਹੂੰ, ਨਹੀਂ ਸਹੀ ਗੱਲ। ਲਓ ਜੀ, ਪੰਜ ਕਿਲੋ ਦੁੱਧ ਜੇ, ਕੱਦ ਬੁੱਤ ਚੰਗਾ, ਵੱਡਾ ਵੱਡਾ ਢਾਂਚਾ ਜੇ। ਲਓ ਜੀ, ਲਿਓ ਬਾਈ ਜੀ।
ਮਾੜਾ ਜਿਹਾ ਖੁੱਡਾ ਉੱਨੀ ਇੱਕੀ ਵਿਖਾ ਦਿਓ ਸੰਧੂ ਸਾਹਿਬ, ਮੁੜ ਕੇ ਭੈਣ ਭਰਾ ਕਿਤੇ ਗਈ ਤੇ ਕੋਈ ਆਖੇ ਕਿ ਨਹੀਂ ਵੀ।
ਹੂੰ, ਲਓ ਲਓ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਜਿਹੜੀ ਸੱਚਾਈ ਉਹ ਕਰਕੇ ਡੰਗਰ ਦੇਣਾ।
ਹਾਂ, ਖੁੱਡਾ ਇੱਕ ਸਾਈਡ ਦਾ ਮਾੜਾ ਜਿਹਾ ਢਲਿਆ, ਉਹ ਦੱਸਦਾ ਬਾਈ ਨੇ, ਠੀਕ ਆ।
ਉਹਦਾ ਸੱਚਾਈ ਦਾ ਮੁੱਲ ਕੋਈ ਨਹੀਂਗਾ, ਸੱਚਾਈ ਦਾ ਮੁੱਲ ਕੋਈ ਨਹੀਂਗਾ, ਪਰ ਆਪਣਾ ਫਰਜ਼ ਦੱਸਣਾ ਬਣਦਾ।
ਹਾਂ,
ਲੋਕੀ ਝੂਠ ਨੂੰ ਰੱਬ ਮੰਨਦੇ ਆ।
ਫਰਜ਼ ਬਣਦਾ। ਹਾਂ ਸਹੀ ਗੱਲ ਹੈ।
ਹਾਂਜੀ, ਭਾਵੇਂ ਹੋਵੇ ਵੀ ਨਾ ਖੁੱਡਿਆ ਕਿਸੇ ਦਾ, ਤੇ ਕਿਸੇ ਨੇ ਵੀਡੀਓ ਵਾਲੇ ਵੀ ਨਹੀਂ ਦੱਸਦੇ ਛੇਤੀ।
ਹੂੰ, ਨਹੀਂ ਸਹੀ ਗੱਲ ਹੈ।
ਜਦੋਂ ਹੁਣ ਆਪ ਨੂੰ ਦੱਸਣੇ, ਆਪਾਂ ਕਿਸੇ ਦੇ ਘਰੇ ਲਾਉਣ ਗਏ, ਉੱਥੇ ਚਾਰ ਬੰਦੇ ਇਕੱਠੇ ਹੋਏ, ਫਿਰ
ਹੂੰ, ਨਹੀਂ ਸਹੀ ਗੱਲ ਹੈ, ਸੱਚਾਈ ਚਾਹੀਦੀ ਹੈ ਨਾ।
ਸੱਚਾਈ ਸੱਚਾਈ ਹੈ ਜੀ।
ਇਹਦੀ ਕੀਮਤ ਬਾਈ ਜੀ ਫਿਰ?
ਇਹ ਉੜਦੀਆਂ ਵਾਲੇ ਕਰ ਦਈਏ, ਕੋਈ ਮਾੜੇ ਬੰਦੇ ਨੇ ਲੈਣੀ ਜਾਂ ਕੋਈ ਲੈ ਲੂਗਾ, ਜਿੰਨਾ ਕੱਦ ਆ ਤੇ ਸਾਂਭ ਲੂਗਾ, ਦੋ ਰੁਪਈਏ ਵੱਟ ਲੂਗਾ।
ਅੱਛਾ, ਹੂੰ, ਚਾਹ ਪਾਣੀ, ਹਾਂ ਸਹੀ ਗੱਲ ਹੈ।
ਤੀਹ ਦੀ ਦੇ ਦਈਏ,
ਜਾਇਜ਼ ਕਰ ਦਈਏ,
ਅਠਾਈ ਦੀ ਦੇ ਦਈਏ, ਆਪੇ ਕਰਦੇ ਹੁਣ, ਮੇਰੇ ਤੋਂ ਨਹੀਂ ਹੋ।
ਹੋਰ ਕਰ ਦਈਏ। ਨਹੀਂ ਨਹੀਂ ਜੀ, ਆਪੇ ਆਪੇ ਤੁਸੀਂ ਕਰ ਲਓ, ਮੈਂ ਤਾਂ ਨਾ ਹੋਰ ਕਰ ਦਈਏ, ਦੋ ਹਜ਼ਾਰ ਹੀ ਕਰ ਦਈਏ ਹੈ ਤੇਈ ਦੀ।
ਪੰਜੀ ਦੇ ਦਾਂਗੇ, ਕੀ ਕਰਾਉਣਾ, ਦੇ ਦਾਂਗੇ, ਦੇ ਦਾਂਗੇ ਤੇਈ ਹਜ਼ਾਰ ਦੇ ਦਾਂਗੇ।
ਠੀਕ ਆ। ਲਓ ਸੱਜਣੋ, ਤੇਈ ਹਜ਼ਾਰ ਦੀ ਲਾਸਟ।
ਪਰ ਸੰਧੂ ਸਾਹਿਬ ਕੋਲ ਨਹੀਂ ਦਿੰਦਾ, ਐਡਾ ਕੱਦ ਬੁੱਤ ਆ, ਦੁੱਧ ਵੀ ਚੰਗਾ ਵਾ, ਦੁੱਧ ਪੰਜ ਕਿਲੋ ਸਾਰੀ ਆ, ਹੁਣ ਛਟਾਲਾ ਚੱਲ ਪਿਆ ਵਾ, ਵਾਝਣਾ ਇਹਨੇ।
ਹੂੰ, ਹਾਂ ਲਓ ਜੀ, ਖਰੀਦਦਾਰੀ ਕਰਿਓ ਸ਼ਹਿਰ ਚਾਟੀ ਪਿੰਡ ਪਹੁੰਚ ਕੇ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।